ਅੱਜ ਜਿਹੜਾ ਫੋਨ ਲਾ ਗਿਆ ਵਹਿੜ ਲੈ ਕੇ ਜਾਊ, ਭਾ ਜਮਾਂ ਜਾਇਜ਼ ਤੇ ਛੋਟੇ, ਆਪਣਾ ਪੰਜ ਪਿੰਡ ਗਾਹ ਕੇ ਆ ਜੇ ਅਗਲਾ ਆਪਣੇ ਕੋਲੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਪੰਜੇ ਹੀ ਗੱਭਣ ਆ, ਜਿਨ੍ਹਾਂ ਚੋਂ ਜਰਸੀ ਵੀ ਆ, HF ਵੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ।
ਪੰਜ ਨਗ ਆ ਜੀ।
ਪੰਜ ਆ ਬਰਾੜਾ। ਅੱਜ ਜਿਹੜਾ ਫੋਨ ਲਾ ਗਿਆ ਵਹਿੜ ਲੈ ਕੇ ਜਾਊ, ਭਾ ਜਮਾਂ ਜਾਇਜ਼ ਤੇ ਛੋਟੇ, ਆਪਣਾ ਪੰਜ ਪਿੰਡ ਗਾਹ ਕੇ ਆ ਜੇ ਅਗਲਾ ਆਪਣੇ ਕੋਲੇ।
ਗਾਰੰਟੀ ਆ।
ਗਾਰੰਟੀ ਵਾਲਾ ਕੰਮ ਹੀ, ਆਫਰ ਹੀ ਛੱਡ ਰਹੇ ਅੱਜ।
ਠੀਕ ਆ ਵੀਰੇ।
ਹਾਂ, ਹੈ ਸਾਰੀਆਂ ਪੰਜੇ ਦੀਆਂ ਪੰਜੇ।
ਹੈ ਗੱਭਣਾਂ ਹੀ ਆ?
ਵਹਿੜਾਂ 6 ਸੀ, ਉਹ ਵਿਕ ਗਈ ਆ, ਉਧਰ ਮਾਰਦੀ ਕੈਮਰਾ।
ਠੀਕ ਆ, ਸੇਲ ਹੋ ਗਈ ਉਹ।
ਹਾਂ, ਸੇਲ ਹੋ ਗਈ ਆ ਜਰਸੀ, ਪੰਜ ਰਹਿ ਗਈਆਂ।
ਪੰਜ ਰਹਿ ਗਈਆਂ।
ਹਾਂ,
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਰੀਜਨਲ ਦੂਜਾ ਸੂਆ ਬਰਾੜਾ।
ਹਾਂਜੀ।
11 ਤੋਂ 12 ਦਿਨ ਪਏ ਆ ਤਰੀਕ ਦੇ ਹਿਸਾਬ ਨਾਲ ਵਹਿੜ ਦੇ ਹਜੇ ਸੂਣ ਚ।
ਹਾਂਜੀ।
ਜੀ ਤੋਂ ਲਈ ਉਹਨੇ 16 ਕਿਲੋ ਦੁੱਧ ਦੱਸਿਆ, 16 ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ।
ਠੀਕ ਹੈ ਜੀ। ਠੀਕ ਆ।
ਇਹ ਗੱਲ ਦੀ ਆ, ਦੋ ਜਰਸੀਆਂ, ਦੋਵਾਂ ਜਰਸੀਆਂ ਦੀ ਫੁੱਲ ਗਾਰੰਟੀ ਆ ਵੀ ਇਹ ਰੀਜਨਲ ਪੰਜਾਬ ਵਾਲੀਆਂ ਬਾਈ।
ਹੂੰ। ਅੱਛਾ।
ਜਿਹਦੇ ਘਰੇ 7-8 ਜਰਸੀਆਂ ਖੜੀਆਂ, ਉਹ ਸਾਰਿਆਂ ਨੂੰ ਪਤਾ ਵੀ ਹਿਮਾਚਲ ਵਾਲੀਆਂ।
ਹੂੰ। ਠੀਕ ਆ।
ਠੀਕ ਆ, ਜੇ ਨਹੀਂ ਕਿਸੇ ਨੂੰ ਪਤਾ ਵੀ ਕਿਹੜਾ ਹਿਮਾਚਲ ਵਾਲੀ ਲੈਂਦਾ, ਮੈਨੂੰ ਫੋਨ ਤੇ ਪੁੱਛ ਲਓ, ਕੱਲੇ ਕੱਲੇ ਦਾ ਦੱਸ ਦੂੰਗਾ। ਇਹ ਵੀ ਆਫਰ ਆ।
ਠੀਕ ਹੈ ਜੀ।
ਹਾਂ,
ਸਮਾਂ ਕਿੰਨਾ ਕੱਢਦੀ ਹੈ ਬਈ ਇਹ?
ਸਮਾਂ 11 ਤੋਂ 12 ਦਿਨ ਤਰੀਕ ਦੇ ਹਿਸਾਬ ਨਾਲ ਪਏ। ਅੱਜ ਕੱਚੀ ਕੱਚੀ ਦਾ ਭਾਅ ਵੀ ਉਹੋ ਜਿਹਾ ਹੀ ਆ।
ਜਾਣੀ ਅੱਜ ਫਾਇਦਾ ਹੋ ਜਾਣਾ 15-20 ਹਜ਼ਾਰ ਦਾ ਅਗਲੇ ਦਾ।
ਬੂਥੀ ਚੈੱਕ ਕਰਾ, ਬਾਹਲਾ ਫਾਇਦਾ ਹੋਣਾ ਵਹਿੜ ਜਿੱਦੇ ਤਿਆਰ ਹੋ ਗਈ ਉਹਦੇ 65-66 ਹਜ਼ਾਰ ਦੀ ਵਹਿੜ ਆ।
ਹੂੰ ਹੂੰ ਉਹਦੇ ਹੈਗੀ ਆ।
ਹਾਂ
ਨਿੱਗਰ ਨਰੋਈ ਵੀਰੇ ਪੂਰੀ ਚੰਗੀ ਆ, ਸੰਭੀ ਪਲੀ ਆ, ਕੱਚੀ ਜ਼ਰੂਰ ਆ, ਦਿਨ 10 ਵੀ ਲਿਜਾ ਸਕਦੀ ਆ ਤੇ 11 ਵੀ ਲਿਜਾ ਸਕਦੀ ਤੇ 8 ਤੇ ਵੀ ਸੂ ਸਕਦੀ ਆ ਵੀਰੇ।
ਹਾਂ,
ਬਾਕੀ ਕੁਆਲਿਟੀ ਇਹਦੀ ਪੂਰੀ ਚੰਗੀ ਆ,
ਜੇ 11 12 ਦਿਨਾਂ ਤੋਂ ਉੱਤੇ ਲੈ ਜੇ ਦਿਨ, ਬਾਹਲੀ ਚੰਗੀ ਗੱਲ ਆ ਬਰਾੜਾ, ਫਾਇਦਾ ਹੀ ਆ ਉਹਦਾ।
ਫਾਇਦਾ ਹੀ ਆ, ਬਣਨਾ ਹੀ ਆ ਇਹਨੇ, ਇਹ ਤਾਂ ਹੈ ਨਹੀਂਗਾ, ਫਾਇਦਾ ਹੀ ਹੋਣਾਗਾ ਕਿਉਂਕਿ ਠੰਡ ਦਾ ਸਮਾਂ ਇਹ ਗਰਮੀ ਦਾ ਹੀ ਹੁੰਦਾ ਬਈ, ਚਲੋ ਮਸਟੈਟਸ ਵਗੈਰਾ ਨਾ ਹੋ ਜੇ ਬਾਹਲੇ ਭਰੇ ਹਵਾਨੇ ਤੇ।
ਹਾਂ, ਬਣੂਗੀ ਉਨੀ ਵੱਧ ਨਿਖਰੂਗੀ। ਹਾਂ, ਮੈਂ ਕਿਹਾ ਬਾਈ ਵਹਿੜ ਉਦੋਂ ਵੱਧ ਨਿਖਰਦੀ ਆਊ ਤੇ ਵੇਚਣ ਵਾਲਾ ਵੀ ਲੈ ਗਿਆ ਨਾ ਭਲਾ, ਖੁੱਲੀ ਕਮਾਈ ਆ ਵਹਿੜ 'ਚ।
ਹੂੰ ਹੂੰ ਥਣਾਂ ਦੀ
ਗਾਰੰਟੀ ਉਹ ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਸਾਰੀਆਂ ਵਹਿੜਾਂ ਦੀ ਫੁੱਲ ਵੜਾ ਫੁੱਲ।
ਇੱਥੇ ਬੰਦਾ ਚੱਲ ਕੇ ਆ ਜੇ, ਥਣਾਂ ਚੋਂ ਗਲਤ ਨਿਕਲ ਜੇ।
ਦੁੱਗਣੀ ਸਾਈ ਮੋੜੂ, ਕਿਸੇ ਨੇ ਦੋ ਪਾਇਆ ਤਾਂ ਚਾਰ ਮੋੜ ਕੇ ਮੋੜੂਗਾ।
ਠੀਕ ਆ, ਆਏ ਨਹੀਂ ਗੇੜਾ ਨਹੀਂ ਵੱਜਣ ਦਿੰਦੇ।
ਹਾਂ, ਮੈਂ ਕਿਹਾ ਗਾਰੰਟੀ ਵਾਲਾ ਕੰਮ ਹੀ ਆ ਬਾਈ ਥਣਾਂ ਥੁਣਾ ਲੋ ਤਾਂ।
ਠੀਕ ਆ ਵੀਰੇ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨੇ ਤੇ
ਬਾਈ ਦੁੱਧ ਵੀ 15 16 ਨਾਰਮਲ ਪਿਆਊਗੀ ਵਹਿੜ।
ਮੱਝਾਂ ਵਰਗਾ ਹੀ ਪਿਆ ਜਾਣਾ।
6 ਫੈਟ ਦੀ ਇਹਨਾਂ ਦੋਵਾਂ ਦੀ, ਤਿੰਨਾਂ ਦੀ ਗਾਰੰਟੀ ਆ।
ਠੀਕ ਆ।
ਦੁੱਧ ਸੇਵਾ ਦਾ, ਗਾਰੰਟੀ 6 ਫੈਟ ਦੀ ਆ ਤਿੰਨਾਂ ਵਹਿੜਾਂ ਦੀ ਆਪਣੀ ਆ।
ਹੂੰ ਜਾਇਜ਼ ਜਮਾ ਜਿਹੜੇ ਲੈਣੇ ਹੀ ਆ ਉਹੀ ਦੱਸਣੇ ਆ।
ਯਾਰ ਜਿਹਦਾ ਭੰਨ ਤੋੜ ਕਰਨੀ ਆ ਤਾਂ 49,000 ਆ, 100 ਰੁਪਿਆ ਛੋੜ ਕਰਨੀ ਆ 43 ਚੋਂ।
ਹੂੰ ਹੂੰ 43 ਚੋਂ।
ਮੈਂ ਕਿਹਾ ਆਫਰ ਛੱਡੀ ਆ ਜਮਾਂ, ਜਿਹੜਾ ਲੈ ਗਿਆ ਲੈ ਗਿਆ। ਲੈ ਭਾਂਡਾ ਚੈੱਕ ਕਰਾ ਬੈਠ ਦਾ।
ਹੂੰ। ਆਹ ਮੁੱਲ 'ਚ ਨਹੀਂ ਮਿਲਣਾ ਯਾਰ ਨਗ ਬਈ, 43,000 ਚ ਕੌਣ ਦਿੰਦਾ ਯਾਰ ਅੱਜ ਵਹਿੜ?
ਹਾਂ ਲੈ ਸਹਿਤ ਆਉਂਦਾ ਜਮਾਂ,
ਜਿੱਦੇ ਤਿਆਰ ਹੋਊਗੀ ਉਹਦੇ 65।
ਉਹਦੇ 65 ਤੋਂ ਕੋਈ ਆ।
ਠੀਕ ਆ, ਆਪਾਂ ਵੀ 65 ਹੀ ਲੈਣਾ ਉਹਦੇ।
ਹਾਂ, ਉਹ ਤੇ ਆਪਾਂ ਵੀ 65 ਹੀ ਲਵਾਂਗੇ
ਠੀਕ ਆ। 2 ਨੰਬਰ ਜਰਸੀ ਬਾਈ ਕਿੰਨਾ ਕੁ ਦਿਨ ਕੱਢਦੀ ਆ ਇਹ?
ਬਾਈ। ਦਿਨ ਕੱਢੂਗੀ 4 ਕੱਢ ਜੇ 5 ਕੱਢ ਜੇ।
ਹੂੰ
ਇਹ ਵੈੜ 18 ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ, ਪਰ ਆਪਣੀ ਆਦਤ ਆਪਾਂ ਗਾਰੰਟੀ ਕਦੇ ਦਿੱਤੀ ਨਹੀਂ।
ਹੂੰ ਹੂੰ
ਠੀਕ ਆ, ਕੋਈ ਭੈਣ ਭਰਾ 17 ਮੰਨ ਕੇ ਲੈ ਲੇ, ਕੋਈ 18 ਮੰਨ ਕੇ ਲੈ ਲੇ।
ਹੂੰ ਹੂੰ ਫੁੱਲ ਗਾਰੰਟੀ ਆ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ। ਹਾਂ,
ਦੁੱਧ ਹੁੰਦਾ ਵੀਰੇ, ਤੁਸੀਂ ਆਪ ਜੱਜਮੈਂਟ ਲਾ ਲਿਆ ਕਰੋ, ਚਾਹੇ ਕਿਤੋਂ ਵੀ ਤੁਸੀਂ ਪਸ਼ੂ ਖਰੀਦਦੇ ਆ।
ਇਹ ਬਰੀਡ ਇਹਦਾ ਮੂੰਹ ਵੀ ਚੈੱਕ ਕਰਾ ਦੇ ਬਾਈ।
ਬਰੀਡ ਕੁਆਲਿਟੀ ਪੂਰੀ ਚੰਗੀ ਆ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਕਿਉਂਕਿ ਵੀਰੇ ਵੀਰ ਦੇ ਸਾਰੇ ਨਗ ਖਰੀਦਦੇ ਹੀ ਹੁੰਦੇ ਆ। ਜਿਹੜੀ ਮੇਨ ਗੱਲ ਵੀਰੇ ਥਣਾਂ ਦੀ, ਭਾਰ ਪਿੱਛੇ ਦੀ, ਜੇਰ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜੇ ਕੋਈ ਵੀਰ। ਬਾਕੀ ਸੋਹਣਾ ਮੁੱਠੀ ਵਾਲਾ ਚੈੱਕ ਕਰ ਸਕਦੇ ਹੋ ਸੋਹਣਾ।
ਬਾਈ ਥਣ ਤਾਂ ਬਹੁਤ ਸੋਹਣਾ ਵੈੜਦਾ ਯਾਰ।
ਠੀਕ ਜੀ। ਥਣ ਆਪਾਂ ਬਈ ਨੇੜੇ ਤੋਂ ਕਰਕੇ ਤਾਂ ਦਿਖਾਉਂਦੇ ਆ ਤਾਂ ਕਿ ਬਰੀਕੀ ਦਾ ਪਤਾ ਲੱਗ ਜੇ ਹਨਾ ਥਣ ਦਾ।
ਹਾਂਜੀ ਬਾਈ।
ਕਈ ਵਾਰ ਅਗਲਾ ਕਹਿੰਦਾ ਤੁਸੀਂ ਬਾਹਲਾ ਨੇੜੇ ਕਰਤਾ ਫੋਨ ਹਨਾ, ਪਰ ਤਾਂ ਵੀਰੇ ਦਿਖਾ ਦਿੰਨੇ ਹੁੰਨੇ ਆਪਾਂ, ਦੂਰੋਂ ਵੀ ਦਿਖਾਉਂਦੇ ਹੁੰਨੇ ਆ ਤੇ ਨੇੜੋਂ ਵੀ ਚੈੱਕ ਕਰਾਉਂਦੇ ਹੁੰਨੇ ਆ।
ਵੀਰੇ ਜੇ ਤਾਂ ਹੁਣ ਲੁੱਚ ਕੜੋਚ ਵਾਲੀਆਂ ਕੋਈ 19 21 ਵਾਲੀ ਆ ਤੇ ਵੀਡੀਓ ਵਾਲਾ ਵੀ ਕੈਮਰਾ ਨੇੜੇ ਨਹੀਂ ਲਿਆਂਦਾ, ਜਿਹੜਾ ਕਮਜ਼ੋਰ ਪੱਖ ਆ ਉਹ ਲੁਕੋ ਜਾਂਦਾ।
ਹੂੰ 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 ਠੀਕ ਆ।
ਸਮਝ ਗਿਆ ਗੱਲ ਬਰਾੜਾ? ਤੂੰ ਵੀ ਵੀਡੀਓ ਬਣਾਉਣਾ, ਆਪਾਂ ਤੈਨੂੰ ਵੀ ਆਣੇ ਇਹ ਗੱਲ।
ਇਹ ਤਾਂ ਨਹੀਂ, ਆਪਣੀ ਕੋਸ਼ਿਸ਼ ਹੁੰਦੀ ਆ ਬਈ ਹਰੇਕ ਪੱਖ ਤੋਂ ਦਿਖਾਇਆ ਜਾਵੇ ਹਨਾ।
ਹਾਂ ਬਾਈ, ਜਿਹਨੇ ਪੈਸੇ ਲਾਉਣੇ ਆ ਰੁਪਈਏ ਦਾ 10 ਕਮਾਉਣੇ ਔਖੇ ਆ।
ਹੂੰ ਇਹ ਤਾਂ ਗੱਲ ਕਿਸੇ ਦਾ ਨੁਕਸਾਨ ਆਪਾਂ ਕਾਹਨੂੰ ਕਰਾਉਣਾਗਾ ਹਨਾ।
ਆਪਾਂ ਵੀਡੀਓ ਵਾਲਿਆਂ ਨੂੰ ਵੀ ਬੇਨਤੀ ਆ ਵੀ ਜੋ ਅਗਲੇ ਦਾ ਮਾਲ ਆ ਬਾਈ ਪ੍ਰੋਪਰ ਦਿਖਾ ਦਿਆ ਕਰੋ।
ਹੂੰ ਪ੍ਰੋਪਰ ਦਿਖਾਇਆ ਕਰੋ, ਇਹ ਬੇਨਤੀ ਮੇਰੀ ਵੀ ਆ ਬਈ।
ਹਾਂ ਹਾਂ
ਆਪਣੀ ਕੋਸ਼ਿਸ਼ ਹੁੰਦੀ ਆ, ਜੇ ਕੋਈ ਪੱਖ ਵੀਰੇ ਰਹਿ ਜਾਂਦਾ ਉਹਦੇ ਲਈ ਮਾਫੀ ਆ। ਤੇ ਬਾਕੀ ਥਣ ਚੈੱਕ ਕਰ ਲਓ ਟੌਪ ਦਾ, ਰੰਗ ਪ੍ਰਿੰਟ ਪੂਰਾ ਚੰਗਾ।
ਲੈ ਹਾਂਜੀ ਬਾਈ।
ਜਿਹੜੇ ਰੁਪਈਏ ਲੈਣੇ ਆ ਉਹ ਇਹਦਾ ਵੀ ਆਫਰ ਹੀ ਕਰਦੀ, ਡਰਾ ਨਾ ਦੇਈ।
ਯਾਰ ਆਫਰ ਹੀ ਆ ਇਹ ਵੀ, ਅੱਜ ਭਲਾ 65 ਦੀ ਵੇਚ ਲਈਏ, 57,500 ਦੀ ਹਾਂ ਨਾ ਯਾਰ, ਜੋੜੇ ਚੋਂ ਵੱਧ ਕਰਾਂਗੇ ਜ਼ਰੂਰ ਬਾਈ, ਖੁੱਲਾ ਮਾਨਤਾਨ।
ਹੂੰ ਜੋੜਾ ਖੁੱਲਾ ਮੋੜਦੇ ਨਹੀਂ।
ਮੈਂ ਕਿਹਾ ਮੋੜਨ ਵਾਲਾ ਕੰਮ ਹੀ ਨਹੀਂ ਯਾਰ।
ਠੀਕ ਆ।
ਹਾਂ, ਉਹਦੇ ਪਿੱਛੇ ਆਪਾਂ ਇਹੀ ਕਿਹਾ ਜਿਹੜਾ ਫੋਨ ਲਾ ਤੇ ਬਾਈ 25 ਮਿੰਟਾਂ 'ਚ ਚਾਰੇ ਵਹਿੜਾਂ ਵੇਚੀਆਂ।
ਹੂੰ ਹਾਂ ਅੱਛਾ, ਜਿਹਨੇ ਫੋਨ ਲਾਇਆ ਹੱਥ ਨਹੀਂ ਛੱਡਿਆ ਫਿਰ।
ਹਾਂ, ਮੈਂ ਕਿਹਾ ਕੱਟਿਆ ਹੀ ਨਹੀਂ ਫੋਨ, ਸਾਈ ਪਵਾ ਕੇ ਕੱਟਿਆ।
ਠੀਕ ਆ, ਫੇਰ ਨਹੀਂ ਹੱਥ ਛੱਡਦੇ ਹੈ।
ਹਾਂ ਹਾਂ ਬਾਈ,
ਠੀਕ ਆ।
ਜਰਸੀ ਕ੍ਰਾਸ ਆ ਵੀਰੇ, ਰੀਨਲ ਦੂਜਾ ਸੂਆ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਵਹਿੜ ਆ।
ਹੂੰ ਹੂੰ
ਜੀ ਤੋਂ ਲਈ ਆ ਉਹਨੇ ਬਾਈ 20 ਕਿਲੋ ਦੀ ਖੁੱਲੀ ਗਾਰੰਟੀ ਦਿੱਤੀ ਆ ਵਹਿੜ ਦੀ, ਤੇ ਜਿਹੜੇ ਹਿਸਾਬ ਨਾਲ ਭਾਂਡਾ ਇਹਨੇ 20 ਦਿੱਤਾ ਵੀ ਹੋਊਗਾ।
ਹੂੰ
ਢਿੱਲਾਂ ਚੈੱਕ ਕਰਾ ਲੈ
ਠੀਕ ਆ।
ਭਾਂਡਾ, ਐ ਨਹੀਂ ਵੀ ਵਹਿੜ ਪੈਰ ਪੱਟ ਜੂ, ਭਲਾ ਜਵਾਕ ਬੈਠੀ ਜਾਣਾ ਭਲਾ ਥੱਲੇ।
ਠੀਕ ਆ। ਠੀਕ ਠੀਕ ਆ ਵੀਰੇ।
ਹਾਂ, ਚਾਰ ਹੀ
ਹੂੰ ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਨਿੱਗਰ ਨਰੋਈ ਆ, ਫੁੱਲ ਵਜਨ ਵਜੂਦ ਆ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਬਾਕੀ ਮੋਟਾ ਥਣ ਆ ਜੀ, ਚੈੱਕ ਕਰ ਸਕਦੇ ਹੋ ਜੀ। ਨਿੱਗਰ ਨਰੋਈ ਪੂਰੀ ਚੰਗੀ ਆ ਹਨਾ।
ਵੀਰਾ ਫੁੱਲ ਵਜਨ ਆ ਫੁੱਲ। ਐਡੀ ਵੈੜ ਕਿਸੇ ਦੇ ਟੀਨਾਂ ਵਾਲੇ ਦੇ ਘਰੇ ਹੁੰਦੀ, ਅਗਲੇ ਨੇ ਕਹਿਣਾ 85 ਜਾਂ 100 ਹੀ ਛੱਡਣਾ।
ਠੀਕ ਆ।
ਹਾਂ।
ਠੀਕ ਆ ਬਾਈ, ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
6 ਫੈਟ ਦੀ ਵੀ ਗਾਰੰਟੀ ਆ ਵੈੜ ਦੀ।
ਬਾਹਲੀ ਨਿੱਗਰ ਆ ਹਨਾ ਇਹ ਤਾਂ।
ਹਾਂ,
ਪਈ ਆ ਹਾਥੀ ਵਰਗੀ।
ਹਾਥੀ ਵਰਗੀ ਬਈ, ਹਾਥੀ ਵਰਗੀ।
ਕਿੰਨਾ ਪਿਆ ਜੂ ਕਿੰਨਾ?
20 ਕਿਲੋ ਮਾਲਕਾਂ ਨੇ ਕਿਹਾ, 20 ਦਾ ਵੈੜ ਮੰਨ ਕੇ ਲਈ ਆ, ਬਾਕੀ ਭੈਣ ਭਰਾ ਦੀ ਸਮਝ ਨਾਲ ਲੈਣ ਬਾਈ।
ਠੀਕ ਆ, 20 ਮੰਨ ਕੇ ਆ ਜੇ ਅਗਲਾ।
ਹਾਂ,
ਠੀਕ ਆ,
ਬਾਕੀ ਅਗਲੇ ਦੀ ਸੇਵਾ ਦੇ ਆ ਬਾਈ, ਜੇ ਤੂੜੀ ਤੇ ਬੰਨੀ ਰੱਖਣੀ ਆ ਫਿਰ ਤਾਂ ਇਹਨੇ ਪਾਈਆ ਵੀ ਨਹੀਂ ਦੇਣਾ, ਸਿੱਧੀ ਗੱਲ ਆ।
ਇਹ ਤਾਂ ਗੱਲ ਹੈਗੀ।
ਵੇਚਣ ਬਾਰੇ ਆਪਾਂ ਸੌਹਾਂ ਨਹੀਂ ਖਾਂਦੇ ਵੀ ਇਹ 20 ਹੀ ਦਊਗੀ।
ਜਾਇਜ਼। ਠੀਕ ਆ,
ਹਾਂ, ਬਾਕੀ ਪਸ਼ੂ ਅਗਲਾ ਜਿਹੜਾ ਬਈ ਘਰੇ ਰੱਖਦਾ ਉਹਨੂੰ ਹਰੇਕ ਨੂੰ ਪਤਾ ਹੀ ਹੁੰਦਾ ਵੀ ਕਿਹੜਾ ਕਿੰਨੇ ਕੁ ਜੋਗਾ।
ਜਾਇਜ਼ ਡਿਮਾਂਡ ਵੀਰੇ।
ਮੁੱਲ 70 ਕਰਾ ਲੇ ਕੋਈ 75 ਕਰਾ ਲੇ, 63,000 ਦੀ ਵੈੜ ਦੇ ਦਾਂਗੇ।
63,000 ਦੀ ਦੇ ਦਾਂਗੇ।
ਹਾਂਜੀ ਬਾਈ।
ਠੀਕ ਆ ਵੀਰੇ। ਨੰਬਰ ਆ ਗਿਆ ਵੀਰੇ 4।
4 ਦੂਜਾ ਸੂਆ ਸੂੰਦੀ ਆ।
ਠੀਕ ਆ।
ਇਹ ਵੈੜ ਦੀ 18-19 ਕਿਲੋ ਦੀ ਗਾਰੰਟੀ ਵੀ ਦੇ ਦਾਂਗੇ ਯਾਰ, ਇੰਨੀ ਤਸੱਲੀ ਵਾਲੇ ਘਰੋਂ ਆਪਣੇ ਕੋਲੇ ਆਈ ਆ।
ਠੀਕ ਆ।
ਠੀਕ ਆ, ਉਹਨਾਂ ਨੇ ਕਿਹਾ ਵੀ ਅਸੀਂ 19 ਕਿਲੋ ਚੋਇਆ, ਯਾਰ ਆਪਾਂ 17 ਕਹਿ ਕੇ ਦੇਵਾਂਗੇ।
ਠੀਕ ਆ।
ਠੀਕ ਆ, ਦਿਨ ਲੈਂਦੀ ਆ 2 ਜਾਂ 3 ਵੈੜ, ਤਿਆਰ ਆ ਜਮਾਂ।
ਠੀਕ ਆ। ਠੀਕ ਆ, ਤਿਆਰ ਆ।
ਹਾਂ, ਇਹ ਵੀ ਕ੍ਰੋਸ ਹੀ ਆ,
ਇਹ HF ਤੇ ਜਰਸੀ ਦਾ ਕ੍ਰਾਸ ਆ ਗਿਆ।
ਸਾਰਾ ਕ੍ਰੋਸ ਮਾਲ ਹੀ ਆ ਬਈ ਆਹ।
ਠੀਕ ਆ।
ਉਹ ਪਿਓਰ ਜਰਸੀਆਂ ਤਿੰਨੇ ਕ੍ਰੋਸ ਹੀ ਆ।
ਕ੍ਰਾਸ ਦਾ ਫਾਇਦਾ ਹੁੰਦਾ ਹਨਾ ਬਈ, ਫੈਟ ਚੰਗੀ ਆਉਂਦੀ ਹੁੰਦੀ ਆ ਇਹਦੀ।
ਫੈਟ ਵੀ ਚੰਗੀ ਬਈ, ਨਾ ਠੰਡ ਮੰਨਣ ਨਾ ਗਰਮੀ ਮੰਨਣ।
ਇਹ ਵੀ ਗੱਲ ਹੈਗੀ ਆ ਹਨਾ, ਕਿਉਂਕਿ ਜਿਹਨੇ ਸਿੰਗਲ ਨਗ ਰੱਖਣਾ ਹੁੰਦਾ ਉਹਦੇ ਕੋਲ ਪ੍ਰਬੰਧ ਉਨਾ ਕੀ ਹੁੰਦਾ ਹੈਗਾ, ਤੇ ਜਿਨ੍ਹਾਂ ਦੇ ਖੁੱਲੇ ਵਗੈਰਾ ਛੱਡੇ ਆ ਉਹਨਾਂ ਦੇ ਕੋਲ ਤਾਂ ਚੱਲ ਪ੍ਰਬੰਧ ਹੀ ਚੰਗਾ ਹੁੰਦਾ ਹੈਗਾ।
ਹਾਂ ਹਾਂਜੀ ਬਾਈ, ਬਾਕੀ ਥਣ ਭਾਂਡਾ ਬਾਹਲਾ ਸਾਫ ਆ ਵੈੜ ਦਾ।
ਥਣ ਭਾਂਡੇ ਦੀ ਪੂਰੀ ਸਾਫ ਆ, ਮੁੱਠੀ ਵਾਲਾ ਥਣ ਆ, ਨਿੱਗਰ ਨਰੋਈ ਆ ਪੂਰੀ, ਕੋਈ ਆਏ ਨਹੀਂ ਕਰਮ ਵਾਲੀ ਲਿੱਸੀ ਲਾਮੀ ਆ।
ਹਾਂ ਲੈ ਇਧਰੋਂ ਮਗਰੋਂ ਚੈੱਕ ਕਰਾ ਦੀ ਬਾਈ।
ਕੁਆਲਿਟੀ ਤੁਸੀਂ ਠੀਕ ਆ, ਢਿੱਲ ਢੁੱਲੇ ਦੀ ਚੈੱਕ ਕਰ ਸਕਦੇ ਆ।
ਹਾਂ
ਸੋਹਣਾ ਮੁੱਠੀ ਵਾਲਾ ਥਣ, ਬਾਕੀ ਹਵਾਨੇ 'ਚ ਢਿੱਲ ਚੈੱਕ ਕਰ ਲਿਓ, ਵਜਨ ਵਾਲੀ ਆ ਹਨਾ।
ਯਾਰ, ਆਪਣਾ ਪਸ਼ੂ ਕੋਈ ਵੀ ਛੜ ਲੱਤ ਵਾਲਾ ਨਾ ਹੋਊਗਾ।
ਠੀਕ ਆ।
ਹਾਂ
ਠੀਕ ਆ ਬਾਈ, ਕਿੰਨੇ ਰੁਪਈਏ ਲੈਣੇ ਆ ਇਹਦੇ?
ਬਾਈ ਯਾਰ, ਮੁੱਲ ਕੋਈ 65 ਕਰਾ ਲੇ 70 ਕਰਾ ਲੇ, ਜਿਹਦਾ ਭੰਨ ਤੋੜ ਕਰਨੀ ਆ ਮਾਨਤਾਨ ਕਾਢ ਚੋਂ ਕਰਾਂਗੇ। ਹਾਂ ਨਾ ਇਹਦੀ 59,000 ਦੀ।
ਹਾਂ ਨਾ 59,000 ਦੀ।
ਹਾਂਜੀ ਬਾਈ,
ਠੀਕ ਆ। ਤੇ ਜੇ ਬਾਈ ਚਾਰੇ ਲੈ ਜੇ ਕਿੰਨਾ ਵੱਡਾ ਆਫਰ ਰਹੂਗਾ?
ਖੁੱਲਾ ਮਾਨਤਾਨ ਹੋਊ ਬਾਈ, ਖੁੱਲਾ।
ਖੁੱਲਾ ਖੁਸ਼ ਹੀ ਕਰ ਦਾਂਗੇ।
ਹਾਂ, ਪਿਛਲੀ ਵਾਰ ਵੀ ਬੰਦਿਆਂ ਨੇ ਜੋੜਾ ਜੋੜਾ ਹੀ ਲਿਆ ਤੇ ਆਪਾਂ ਮਾਨਤਾਨ ਕਰਕੇ ਤੋਰੇ ਆ।
ਆ ਨਾਰਾਜ਼ ਹੋ ਕੇ ਨਹੀਂ ਭੇਜਿਆ।
ਮੈਂ ਕਿਹਾ ਖੁਸ਼ ਹੋ ਕੇ ਲਗਿਆ ਬਈ ਅਗਲਾ।
ਠੀਕ ਆ।
ਹਾਂ, ਢਿੱਲਾਂ ਚੈੱਕ ਕਰਾ ਦੀ ਵੈੜ ਦੀਆਂ ਬਰਾੜਾ।
ਤੇ
ਲੈ ਲੈ, ਪ੍ਰਿੰਟ ਵਾਲਾ ਲੇਵਾ ਪੂਰਾ ਵੈੜ ਦਾ।
ਲਓ ਜੀ।
ਕਿਆ ਪੁੱਤ ਪਰੇ ਨੂੰ।
ਨਗ ਨੰਬਰ ਆ ਗਿਆ ਵੀਰੇ ਆਪਣਾ 5।
5 ਬਈ।
ਬਰਾੜਾ ਦੂਜੇ ਸੂਏ ਸੂੰਦੀ ਆ।
ਠੀਕ ਆ।
ਜੀ ਤੋਂ ਲਈ ਆ ਉਹਨੇ 30 ਤੋਂ 24 ਕਿਲੋ ਦੁੱਧ ਕਿਹਾ।
ਠੀਕ ਆ ਜੀ।
6 ਤੋਂ 7 ਦਿਨਾਂ ਦੀ ਕੱਚੀ ਆ, ਮੰਨ ਕੇ ਚੱਲ ਹਫਤਾ ਲਊਗੀ।
ਠੀਕ ਆ।
ਠੀਕ ਆ। ਵੈੜ ਦੇ ਨਾ ਬਾਹਰ ਗਈ ਤੋਂ ਦੋਵੇਂ ਪਾਸੇ ਨਾੜਾਂ ਚੈੱਕ ਕਰਾ ਦੀ ਬਾਈ।
ਹੂੰ।
ਭਾਂਡਾ ਵਿਖਾ ਲੈ।
ਹੂੰ।
ਐ ਰਬੜ ਵਾਂਗੂ ਵਾਧਾ ਜਮਾਂ।
ਠੀਕ ਆ।
ਜੇ ਇਹਨੇ ਦੁੱਧ ਨਾ ਦਿੱਤਾ ਤਾਂ ਬਰਾੜਾ ਦੇਣਾ ਵੀ ਕਿਹੜੀ ਨੇ ਆ ਬਾਈ ਯਾਰ।
ਹੂੰ, ਇਹ ਤਾਂ ਗੱਲ ਹੈਗੀ ਆ।
ਦੋਨੇ ਪਾਸੋਂ ਨਾ ਜਿਵੇਂ ਕਢਾਈ ਕੀਤੀ ਹੁੰਦੀ ਨਾੜਾਂ ਐ ਆ ਲੇਵੇ ਦੇ।
ਠੀਕ ਆ ਵੀਰੇ।
ਹਾਂ।
ਬਾਕੀ ਕੁਆਲਿਟੀ ਪੂਰੀ ਚੰਗੀ ਆ। ਸੋਹਣਾ
ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਆ ਬਾਈ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੂੜ ਛਾਂਗੇ ਦੇ ਭੋਰਾ ਵੀ ਨਹੀਂ, ਰੰਗ ਕੁਆਲਿਟੀ ਵੀਰੇ ਪੂਰੀ ਚੰਗੀ ਆ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਥੱਲੋਂ ਜਡੈਮ ਬੜਾ ਚੰਗਾ ਵੈੜ ਦਾ ਬਰੀਕ।
ਹੂੰ, ਠੀਕ ਆ।
ਹਾਂ, ਇਧਰਲੇ ਪਾਸੇ ਵੀ ਨਾੜਾਂ ਚੈੱਕ ਕਰਾ ਦੇ ਤੇ ਇੱਧਰ ਵੀ ਕਰਾ ਦੀ।
ਇੱਧਰ ਵੀ ਚੈੱਕ ਕਰਾ ਦਿੰਨੇ ਆ।
ਹਾਂ।
ਇਹ ਮੰਨ ਲਾ ਹੈ ਕੱਚੀ ਆ, ਜਿੱਦੇ ਫਸੀ ਖੜੀ ਹੋਈ ਹੈ ਨਾ ਉਹਦੇ ਗੱਲਬਾਤ ਹੋਰ ਹੀ ਹੋਣੀ ਆ ਇਹ ਵੀ।
ਬਾਈ ਲੱਤਾਂ ਖੋਲ ਖੋਲ ਤੁਰੂਗੀ ਵੈੜ। ਹਾਂ, ਇਧਰਲੇ ਪਾਸੇ ਹੋ ਕੇ ਨਾੜਾਂ ਚੈੱਕ ਕਰਾਈ ਬਾਈ।
ਇਧਰੋਂ ਵੀ ਚੈੱਕ ਕਰਾ ਦਾਂ।
ਹਾਂ,
ਲਓ ਜੀ, ਇਧਰੋਂ ਵੀ ਵੀਰੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਭਰਿਆ ਪਿਆ ਹਨਾ।
ਜਮਾ ਐ ਜਿਵੇਂ ਕਢਾਈ ਕੀਤੀ ਹੁੰਦੀ ਆ।
ਸਹੀ ਗੱਲ ਆ।
ਇਹ ਦੁੱਧ ਦੀਆਂ ਨਿਸ਼ਾਨੀਆਂ ਹੀ ਆ।
ਇਹ ਦੁੱਧ ਵਾਲੇ ਨਗਾਂ ਦੀਆਂ ਨਿਸ਼ਾਨਾਂ, ਤੇ ਜਿਹਦੇ ਥੱਲੇ ਦੁੱਧ ਨਾ ਹੋਇਆ ਨਾੜ ਕਿੱਥੋਂ ਆਜੂ ਬਈ ਉਹਦੀ।
ਸਹੀ ਗੱਲ ਆ ਬਾਈ।
ਹੂੰ, ਕਿੰਨੇ ਰੁਪਈਏ ਲੈਣੇ ਆ?
ਬਾ ਕੋਈ ਬਾਹਲਾ ਨਹੀਂ ਇਹਦਾ ਵੀ ਬੜਾ ਜੇ ਇਹ ਮੁੱਲ ਆ।
ਹੂੰ ਹੂੰ
ਪਰ ਕੋਈ ਭੰਨ ਤੋੜ ਵਾਲਾ ਬਾਹਲਾ ਵੀਰ ਭੈਣ ਨੂੰ ਹਨਾ ਤੰਗ ਨਾ ਕਰੇ।
ਹੂੰ
ਜਿਹੜਾ ਮਾਨ ਤਾਨ ਕਰਾਉਣਾ ਨਾ 70 ਤੇ ਕਰਾਂਗੇ।
ਹੂੰ, ਠੀਕ ਆ।
ਠੀਕ ਆ। 65 ਦੀ, 65 ਦੀ
65 ਦੀ ਆਫਰ ਹੀ ਆ, ਹੋਰ ਜਾਂ ਕਰਦੇ 65 ਚੋਂ ਛੋੜ 63 ਦੀ ਜਾਣ ਦੇ।
ਆਫਰ ਹੀ ਆ ਵਿੱਚੋਂ, ਜਾਂ 63 ਦੀ। ਹਾਂ।
ਠੀਕ ਆ ਬਾਈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।